ਬਟਾਲਾ ਦੀ ਟ੍ਰੈਫਿਕ ਪੁਲਿਸ ਨੇ ਬਟਾਲਾ ਦੇ ਮੇਨ ਗਾਂਧੀ ਚੌਂਕ ਵਿੱਚ ਈ ਰਿਕਸ਼ੇ ਵਾਲਿਆਂ ਨੂੰ ਕਰ ਲਿਆ ਇਕੱਠਾ। ਮੌਕੇ ਤੇ ਰਿਕਸ਼ੇ ਵਾਲਿਆਂ ਕੋਲ ਨਾ ਤੇ ਕੋਈ ਲਾਇਸੈਂਸ, ਨਾ ਆਰਸੀ, ਕੁਝ ਵੀ ਨਹੀਂ ਮਿਲਿਆ। ਇਸ ਦੌਰਾਨ ਯੂਨੀਅਨ ਦੇ ਪ੍ਰਧਾਨ ਨੇ ਮੰਨਿਆ ਕਿ ਸਾਡੇ ਵਿੱਚੋਂ ਬਹੁਤ ਸਾਰੇ ਲੋਕ ਨਸ਼ੇ ਵੀ ਕਰਦੇ ਹਨ ਤੇ ਨਾਲ ਹੀ ਸਾਡੇ ਬਹੁਤ ਸਾਰੇ ਲੋਕਾਂ ਕੋਲ ਨਾ ਤਾਂ ਲਾਇਸੈਂਸ ਹੈ, ਨਾ ਆਰਸੀ ਹੈ ਤੇ ਨਾ ਹੀ ਕਿਸੇ ਕੋਲ ਤਜਰਬਾ ਹੈ। ਫਿਰ ਵੀ ਕੁਝ ਲੋਕ ਕਾਨੂੰਨ ਦੀ ਉਲੰਘਣਾ ਕਰਕੇ ਈ ਰਿਕਸ਼ੇ ਚਲਾ ਰਹੇ ਹੈ। ਅਸੀਂ ਇਹਨਾਂ ਨੂੰ ਸਮਝਾ ਰਹੇ ਹਾਂ ਕਿ ਸਾਰੇ ਲੋਕ ਲਾਇਸੈਂਸ ਵੀ ਬਣਾਓ ਤੇ ਤਜਰਬਾ ਵੀ ਹਾਸਿਲ ਕਰੋ। ਦੂਸਰੇ ਪਾਸੇ ਟ੍ਰੈਫਿਕ ਪੁਲਿਸ ਦੇ ਮੁਖੀ ਇੰਸਪੈਕਟਰ ਸੁਰਿੰਦਰ ਸਿੰਘ ਨੇ ਕਿਹਾ ਕਿ ਲਿਖਤੀ ਪੜਤੀ ਇਹਨਾਂ ਨੂੰ ਅਫਸਰਾਂ ਦੀ ਆਗਿਆ ਦੇ ਨਾਲ ਅੱਜ ਛੱਡਾਂਗੇ, ਨਹੀਂ ਤੇ ਇਹਨਾਂ ਨੂੰ ਬੰਦ ਕਰ ਦੇਵਾਂਗੇ, ਕਿਉਂਕਿ ਇਹ ਪੂਰੀ ਤਰ੍ਹਾਂ ਨਾਲ ਬਟਾਲੇ ਸ਼ਹਿਰ ਦਾ ਮਾਹੌਲ ਖਰਾਬ ਕਰ ਰਹੇ ਨੇ। ਇਹਨਾਂ 'ਚ ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਕੋਲ ਕੋਈ ਦਸਤਾਵੇਜ਼ ਨਹੀਂ, ਨਸ਼ਾ ਵੀ ਕਰਦੇ ਨੇ। ਜਿਹੜਾ ਕੋਈ ਸਾਡੇ ਕਾਬੂ ਆ ਜਾਂਦਾ, ਉਸ ਤੇ ਚਲਾਨ ਵੀ ਕਰਦੇ ਹਾਂ, ਪਰ ਹੁਣ ਪਰ ਹੁਣ ਇਸ ਵਾਰ ਉਹਨਾਂ ਨੂੰ ਬਿਨਾਂ ਲਿਖਤ ਤੇ ਛੱਡਿਆ ਨਹੀਂ ਜਾਵੇਗਾ।
ਅੱਜ ਕੀਤਾ ਗਿਆ ਵੀ ਇਹ ਜਿਹੜੇ ਈ ਰਿਕਸ਼ਾ ਨੇ ਸ਼ਹਿਰ ਦੇ ਵਿੱਚ, ਇਹਨਾਂ ਦੀ ਬੜੀ ਭਰਮਾਰ ਹੋ ਗਈ ਆ। ਔਰ ਬਿਨਾਂ ਹੀ ਦਿਮਾਗ ਤੋਂ ਇਹ ਚਲਾਈ ਜਾਂਦੇ ਨੇ ਜੀ। ਇਹ ਨਾ ਅੱਗੇ ਵਹਿੰਦੇ, ਨਾ ਸੱਜੇ ਵਹਿੰਦੇ, ਨਾ ਖੱਬੇ ਵਹਿੰਦੇ ਆ, ਤੇ ਇਹਨਾਂ ਨੇ ਬਹੁਤ ਮਤਲਬ ਅੱਤ ਚੁੱਕੀ ਹੈ ਸ਼ਹਿਰ ਦੇ ਵਿੱਚ। ਨੰਬਰ ਇਹਨਾਂ ਨੇ ਕਿਸੇ ਨੇ ਨਹੀਂ ਲਾਇਆ, ਲਾਇਸੈਂਸ ਕਿਸੇ ਕੋਲ ਹੈ ਨਹੀਂ, ਕਿਸੇ ਨੇ ਆਰਸੀ ਨਹੀਂ ਬਣਾਈ, ਔਰ ਅੱਜ ਉਹਨਾਂ ਨੂੰ ਮੈਂ ਬੰਦ ਕੀਤਾ ਜਿਹੜੇ ਜਿਨ੍ਹਾਂ ਦੇ ਵਿੱਚ ਅਹ ਜਿਨ੍ਹਾਂ ਤੇ ਨੰਬਰ ਨਹੀਂ ਗੇ ਲੱਗੇ।
ਪਬਲਿਕ ਇਸ ਗੱਲ ਤੋਂ ਤੇ ਖੁਸ਼ ਵਾ ਕਿ ਕਾਰਵਾਈ ਹੋ ਰਹੀ ਹੈ।
ਜੀ ਜੀ।
ਦੂਸਰੇ ਪਾਸੇ ਜੇ ਯੂਨੀਅਨ ਦੀ ਗੱਲ ਕੀਤੀ ਜਾਵੇ, ਯੂਨੀਅਨ ਆਪ ਮੰਨਦੀ ਆ ਕਿ ਸ਼ਾਇਦ ਨੱਬੇ ਪਰਸੈਂਟ ਹੀ ਲੋਕ ਇਹੋ ਜਿਹੇ ਆ, ਨਾ ਤੇ ਉਹਨਾਂ ਨੂੰ ਟ੍ਰੈਫਿਕ ਨਿਯਮ ਦਾ ਪਤਾ, ਨਾ ਲਾਇਸੈਂਸ, ਈਵਨ then ਕਿ ਹੈਂਡੀਕੈਪ ਔਰ ਨਸ਼ੇੜੀ ਵੀ ਨੇ।
ਹੂੰ ਹੂੰ। ਇਸ ਤਰ੍ਹਾਂ ਹੀ ਹੈ ਜੀ। ਇਹ ਵੇਖੋ, ਜਿਹੜਾ ਸੱਚ ਹੈ ਉਹ ਸਾਰਿਆਂ ਦੇ ਸਾਹਮਣੇ, ਇਹਨਾਂ ਨੂੰ ਮੰਨਣਾ ਹੀ ਪੈਣਾ। ਇਹ ਸਾਰੇ ਆਪਣੇ ਆਪ ਤੇ ਧਿਆਨ ਮਾਰਨ ਵੀ ਇਹ ਕੀ ਕਰਨ ਡਏ ਆ। ਕਈ ਵਾਰੀ ਅਸੀਂ ਰੋਕਣੇ ਆ ਤੇ ਰੋਕਦੇ ਆ ਰੋਕਦੇ ਆ ਦੌੜ ਜਾਂਦੇ ਨੇ। ਮਤਲਬ ਇਹ ਗੱਲ ਨਹੀਂ ਗੀ ਠੀਕ ਹੈ, ਨਹੀਂ ਗੀ ਚੱਲਣੀ।
ਕੀ ਲੱਗਦਾ ਕਿੰਨੇ ਕੁ ਲੋਕ ਨਸ਼ੇੜੀ ਇਹਦੇ ਚ?
ਵੇਖੋ, ਇਹ ਤੇ ਨਹੀਂ ਮੈਂ ਕਹਿ ਸਕਦਾ ਵੀ ਕਿੰਨੇ ਨਸ਼ੇੜੀ ਨੇ, ਪਰ ਇਹ ਧਿਆਨ ਰੱਖੀਦਾ, ਜੇ ਕੋਈ ਨਸ਼ਾ ਨਸ਼ਾ ਕੀਤਾ ਜਾਪਦਾ ਤੇ ਉਹਨੂੰ ਅਹ, ਘੇਰ ਕੇ ਤੇ ਪਤਾ ਕਰੀਦਾ।
ਕੀ ਲੱਗਦਾ ਇਹ ਜਿਹੜੇ ਲੋਕ ਪ੍ਰੋਫੈਸ਼ਨਲ ਡਰਾਈਵਰਸ ਨੇ ਕਿ ਜਾਂ ਫਿਰ?
ਇਹ ਕੋਈ ਵੀ ਪ੍ਰੋਫੈਸ਼ਨਲ ਡਰਾਈਵਰ ਨਹੀਂ, ਇਹਨਾਂ ਕੋਲ ਲਾਇਸੈਂਸ ਹੀ ਅੱਧੇ ਕੋਲ ਤੇ ਹੈ ਨਹੀਂ। ਕਿਸੇ ਵਿਰਲੇ ਵਾਂਝੇ ਕੋਲ ਹੋਏਗਾ। ਇਹਨਾਂ ਨੂੰ ਅੱਜ ਦੱਸਤਾ ਵੀ ਜਿਹੜਾ ਜੇ ਕੋਈ ਇਹਨਾਂ ਨੂੰ ਟਾਈਮ ਦਿੱਤਾ ਅਫਸਰਾਂ ਨਾਲ ਗੱਲ ਕਰਕੇ, ਤੇ ਫਿਰ ਇਹਨਾਂ ਨੂੰ ਦੋ ਚਾਰ ਦਿਨਾਂ ਪੰਜਾਂ ਦਾ ਟਾਈਮ ਦਿਆਂਗਾ, ਜਿਹਦੇ ਵਿੱਚ ਆਪਣੇ ਲਾਇਸੈਂਸ ਅਪਲਾਈ ਕਰਕੇ ਤੇ ਆਪਣੀਆਂ ਰਸੀਦਾਂ ਲਿਆ ਕੇ ਦੇਣਗੇ, ਤੇ ਆਪਣੇ ਜਿਹੜੇ ਵਹੀਕਲ ਨੇ ਉਹਨਾਂ ਦੀਆਂ ਆਰਸੀ ਅਪਲਾਈ ਕਰਕੇ ਤੇ ਰਸੀਦ ਲਿਆ ਕੇ ਦੇਣਗੇ, ਨਹੀਂ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰੂੰਗਾ ਜੀ।
ਯੂਨੀਅਨ ਦੇ ਪ੍ਰਧਾਨ ਸੱਜੇ ਹੱਥ ਖੜੇ ਆ, ਇਹ ਗੱਲ ਤੁਹਾਡੇ ਨਾਲ ਛੇ ਮਹੀਨੇ ਪਹਿਲਾਂ ਵੀ ਇਹ ਕਰਕੇ ਗਏ।
ਇਹ ਫਿਰ ਹੁਣ ਇਹ ਜਾਣਨ ਵੀ ਕਿਉਂ ਝੂਠ ਮਾਰਦੇ ਨੇ, ਅਸੀਂ ਤੇ ਸੱਚ ਤੇ ਖੜੇ ਆ। ਉੱਧਰ ਵੀ ਦੱਸਿਆ ਤੇ ਅੱਜ ਵੀ ਸਾਡੀ ਉਹੀ ਗੱਲ ਹੈ। ਚਲੋ ਅਸੀਂ ਮਾਣ ਕਰਨੇ ਆ, ਬੰਦੇ ਸਾਰੇ ਸਾਰੇ ਆਪਣੇ ਰੋਟੀ ਪਾਣੀ ਕਮਾਉਣ, ਪਰ ਇਹ ਇਹ ਇੰਨਾ ਕੁ ਕਮਾਉਣ ਜਿੰਨੇ ਨਾਲ ਸਾਰਿਆਂ ਦਾ ਗੁਜ਼ਾਰਾ ਹੁੰਦਾ ਰਹੇ। ਇਹ ਨਹੀਂ ਵੀ ਕਿਸੇ ਦਾ ਨੁਕਸਾਨ ਕਰਕੇ ਆਪਣਾ ਰੋ- ਰੋਟੀ ਪਾਣੀ ਕਮਾਉਣ ਦਾ ਕੋਈ ਏਡਾ ਵਧੀਆ ਨਹੀਂ ਗੱਲ ਹੈ।
ਆਮ ਤੌਰ ਤੇ ਈ ਰਿਕਸ਼ਾ ਦਾ ਹੀ ਐਕਸੀਡੈਂਟ ਸੁਣਨ ਨੂੰ ਮਿਲਦਾ ਵਾ, ਕਿਉਂ?
ਇਹ ਮੱਤ ਬੁੱਧੀ ਹੈ ਹੀ ਇਹਨਾਂ ਦੀ।
ਬੱਚੇ ਚਾਲੀ ਪੰਜਾਹ ਪਰਸੈਂਟ ਬੰਦੇ ਜਿਨ੍ਹਾਂ ਕੋਲ ਲਾਇਸੈਂਸ ਹੀ ਨਹੀਂ, ਜਿਨ੍ਹਾਂ ਨੂੰ ਡਰਾਈਵਰੀ ਦਾ ਪਤਾ ਹੀ ਨਹੀਂ। ਇੱਕ ਦਿਨ ਮੈਂ ਇੱਕ ਵੇਖਿਆ, ਉਹਨੂੰ ਚੁੱਕ ਕੇ ਪਤਾ ਲੱਗਾ ਵੀ ਉਹਦੇ ਘਰ ਦੇ ਉਹਨੂੰ ਉੱਤੇ ਬਿਠਾ ਦਿੰਦੇ ਨੇ, ਥੱਲੇ ਉਹ ਧੜ ਨਹੀਂ ਗਾ ਚੱਲਦਾ ਤੇ ਉਹ ਸਾਰਾ ਦਿਨ ਇੱਥੇ ਰਕਸ਼ਾ ਚਲਾਉਂਦਾ ਕਿ ਸ਼ਹਿਰ 'ਚ। ਪਰ ਮੈਨੂੰ ਇਹ ਨਹੀਂ ਕਲੀਅਰ ਵੀ ਸਾਡੇ ਸ਼ਹਿਰ 'ਚ ਆ ਕਿ ਹੋਰ ਕਿਤੇ ਆ। ਉਹ ਡਏ ਕਰਨ, ਫਿਰ ਉਹਨੂੰ ਵੀ ਰੋਕਾਂਗੇ ਵੀ ਇਹ ਕੰਮ ਨਾ ਕਰ।
ਹੁਣ ਇਹਨਾਂ ਨੂੰ ਸਮਝਾ ਦਿੱਤਾ ਗਿਆ?
ਸਮਝਾ ਤਾਂ ਉਹਨਾਂ ਨੂੰ ਬੜੀ ਵਾਰੀ, ਪਰ ਅਸਰ ਘੱਟ ਕਰਦੇ ਆ ਨਾ ਜੀ।
ਹੁਣ ਕਰਨਗੇ ਕਿ ਨਹੀਂ?
ਦੇਖੋ ਜੀ, ਹੁਣ ਫਿਰ ਕਰਨਾ ਤਾਂ ਪਏਗਾ ਹੀ, ਨਾ ਕਰਨਗੇ ਤੇ ਫਿਰ ਜਾਂਚ ਕਰਾਉਣ ਦੀ ਕਰਾ ਲੈਂਦੇ ਆ।
ਦਵਾਈ?
ਦਵਾਈ ਬਦਲ ਦਿਆਂਗੇ ਥੋੜੀ ਜਿਹੀ, ਦਵਾਈ ਤਾਂ ਹੁਣ ਪੁਰਾਣੀ ਹੋ
ਮੈਂ ਗੁਰਵਿੰਦਰ ਸਿੰਘ ਜੀ, ਆਟੋ ਯੂਨੀਅਨ ਪ੍ਰਧਾਨ ਆ ਜੀ ਮੈਂ।
ਅੱਜ ਕਿੰਨੇ ਆਟੋ ਰੋਕੇ ਗਏ?
ਅੱਜ ਘੱਟੋ ਘੱਟ ਲਗਭਗ ਸਵੇਰੇ ਵੀ ਪੰਜਾਹ ਦੇ ਲ- ਲਗਭਗ ਗੱਡੀਆਂ ਫੜੀਆਂ, ਜਿਨ੍ਹਾਂ ਦੇ ਵਿੱਚ ਅ, ਕਈਆਂ ਦੇ ਲਾਇਸੈਂਸ ਨਹੀਂ ਹੈਗੇ, ਕਈਆਂ ਦੇ ਹੈਗੇ ਆ, ਉਹਨਾਂ ਨੇ ਘਰ ਲਾ ਕੇ ਰੱਖੀਆਂ। ਅਸੀਂ ਸਾਰਿਆਂ ਨੂੰ ਬੇਨਤੀ ਕਰਤੀ ਹੈ ਵੀ ਅੱਠ ਜਾਂ ਦਸ ਦਿਨ ਦਾ ਪ੍ਰਸ਼ਾਸਨ ਕੋਲ ਹੱਥ ਜੋੜ ਕੇ ਟਾਈਮ ਲੈ ਲੈਂਦੇ ਆ ਵੀ ਉਹਦੇ ਵਿੱਚ ਵਿੱਚ ਆਪਣੀਆਂ ਲ- ਆਰਸੀਆਂ ਬਣਾਓ। ਲਸ- ਹਾਂਜੀ ਹਾਂਜੀ ਹਾਂਜੀ।
ਤੁਸੀਂ ਪ੍ਰਧਾਨ ਹੋ? ਤੁਹਾਡੇ ਕੋਲ ਆਪਣੇ ਕੋਲ ਲਾਇਸੈਂਸ ਹੈ?
ਹਾਂਜੀ ਹਾਂਜੀ ਹਾਂਜੀ।
ਆਰਸੀ ਹੈ?
ਹਾਂਜੀ।
ਇਹ ਦੱਸੋ, ਜਿਹੜੇ ਤੁਹਾਡੇ ਜਿੰਨੇ ਵੀ ਇੱਥੇ ਆਟੋ ਚੱਲਦੇ, ਪੰਜ ਸੌ ਦੇ ਕਰੀਬ ਚੱਲਦਾ?
ਲਗਭਗ ਪੰਜ ਸੌ ਤੋਂ
ਸਾਰੇ ਫਿੱਟ ਨੇ?
ਨਹੀਂ ਜੀ।
ਕੀ ਹੈ ਇਹਨਾਂ ਨੂੰ?
ਕਈ ਹੈਂਡੀਕੈਪ ਹੈ ਸਰ, ਕਈਆਂ ਦੇ ਹੱਥ ਨਹੀਂ ਮੁੜਦੇ, ਉਹ ਸਵਾਰੀਆਂ ਲੈ ਕੇ ਤੇ ਉਹਨਾਂ ਨੂੰ ਕੀ ਕਹੀਏ ਫਿਰ? ਅਸੀਂ ਤੇ ਕਹਿੰਦੇ ਆ, ਜੇ ਅ- ਅਸੀਂ ਕਹਿੰਦੇ ਸਾਡੇ ਗਲ ਪੈਂਦੇ ਅੱਗੋਂ।
ਸਾਰਾ ਨੰਬਰ ਨੰਬਰ ਕਰ ਲਈ ਲਾਏ ਦੇ ਨੇ।
ਜਿਹੜੇ ਜਿਹੜੇ ਨੰਬਰ ਥ੍ਰੀ ਵੀਲਰਾਂ ਨੂੰ ਨਹੀਂ ਹੈਗੀ, ਕੀ ਨਾਮ?
ਉਹ ਲਾ ਕੇ ਰੱਖੇ ਹੋਏ ਵੀ ਉਹਨਾਂ ਨੂੰ ਪਤਾ ਚਲਾਨ ਹੋ ਜਾਂਦੇ ਆ ਵੀ ਉਹ ਚਲਾ ਘਰ ਲਾ ਕੇ ਰੱਖੇ ਹੋਏ।
ਨਸ਼ੇ ਦੇ।
ਇਸ ਸ਼ਹਿਰ ਦੇ ਵਿੱਚੋਂ ਅਸੀਂ ਰਿਜ਼ਕ ਕਮਾ ਕੇ ਖਾਣਾ, ਇੱਕ ਬੰਦੇ ਨੇ ਨਹੀਂ ਖਾਣਾ। ਇਹ ਰੁਜ਼ਗਾਰ ਲਗਭਗ ਚਾਰ ਪੰਜ ਸੌ ਬੰਦੇ ਦਾ ਰੁਜ਼ਗਾਰ ਆ। ਜੇ ਇੱਕ ਬੰਦੇ ਦੀ ਵਜ੍ਹਾ ਨਾਲ ਜਾਂ ਕੁਝ ਬੰਦੇ ਦੀ ਵਜ੍ਹਾ ਨਾਲ ਗਲਤ ਹੁੰਦਾ, ਅਸੀਂ ਮੰਨਦੇ ਆ। ਅਸੀਂ ਕੋਈ ਖੁਦ ਕਿਹਾ ਪ੍ਰਸ਼ਾਸਨ ਨੂੰ।
ਪੰਜ ਸੌ ਚੋਂ ਕਿੰਨੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦਾ ਪਤਾ?
ਲਗਭਗ ਪੰਜ ਸੌ ਦੇ ਵਿੱਚੋਂ ਸੌ ਦੋ ਸੌ ਨੂੰ ਪਤਾ ਹੋਏਗਾ, ਦੋ ਦੋ ਢਾਈ ਸੌ ਹਾਂਜੀ,
ਟ੍ਰੈਫਿਕ ਰੂਲ
ਕਾਫੀ ਜ਼ਿਆਦਾ ਨੇ ਪਤਾ ਨਹੀਂ ਸਰ।
ਕਿਉਂਕਿ ਕਈਆਂ ਨੂੰ ਪਤਾ ਹੀ ਨਹੀਂ ਕਿੱਥੇ ਲ- ਗੱਡੀ ਲੈ ਕੇ ਤੁਰ ਪਏ ਆ। ਗੱਡੀ ਅੱਧ ਚ ਖਲਾ, ਇੱਕ ਅੱਗੇ ਖੜੀ, ਇੱਕ ਪਿੱਛੇ ਰੋਕ ਦਿੰਦੇ ਆ, ਉਹਦੇ ਪਿੱਛੇ ਇੱਕ ਠੋਕ ਦਿੰਦੇ ਆ। ਅੰਮ੍ਰਿਤਸਰ ਰੋਡ ਤੇ ਗੱਡੀਆਂ ਵੀਹ ਤੀਹ ਚੱਲਣ ਡੀਆਂ, ਨਹਿਰੂ ਗੇਟ ਚੱਲਣ ਡੀਆਂ, ਸਰਕਾਰੀ ਹਸਪੀਟਲ।
ਕਹਿੰਦੇ ਬਸ ਵੀ ਉਹ ਪੈਸੇ ਲਈ ਜਾਂਦੇ ਯੂਨੀਅਨ ਦੇ ਮੈਂਬਰ ਤੇ ਉਹੀ ਚਲਵਾਉਂਦੇ ਨੇ।
ਨਹੀਂ, ਪੈਸੇ ਤਾਂ ਫਿਰ ਦੇਖੋ, ਹੁਣ ਜੇ ਅਸੀਂ ਖਰਚਾ ਵੀ ਕਰਨਾ, ਕੋਈ ਕੇਸ ਲੜਨਾ, ਕੋਈ ਇਕੱਠੇ ਕਰ ਰਹੇ ਹਾਂ, ਉਹ ਕੋਈ ਆਪਣੇ ਜੇਬ ਚੋਂ ਨਹੀਂ ਲਾਏਗਾ।
ਪ੍ਰਸ਼ਾਸਨ ਠੀਕ ਕਰ ਰਿਹਾ?
ਪ੍ਰਸ਼ਾਸਨ ਚਲਾਨ ਕਰਨ ਡਿਆ ਜੀ। ਹੁਣ ਕੱਲ ਚਲਾਨ ਕੀਤੇ ਇਹਨਾਂ ਨੇ ਵੀ ਇਹ ਕਹਿਣ ਡਿਆ ਵੀ ਜਿਹੜੀਆਂ ਗੱਡੀਆਂ ਗਲਤ ਚੱਲਦੀਆਂ ਉਹਨਾਂ ਦੇ ਚਲਾਨ ਹੋਣਗੇ।
ਕੁਝ ਤੁਹਾਡੇ ਯੂਨੀਅਨ ਦੇ ਮੈਂਬਰ ਤੋਂ ਇਲਾਵਾ ਜਿਹੜੇ ਮੈਂਬਰ ਨੇ, ਕੋਈ ਵੀ ਦੋਸ਼ ਲਾਉਂਦੇ ਕਿ ਯੂਨੀਅਨ ਵਾਲੇ ਸਾਡੇ ਨਾਲ ਧੱਕਾ ਕਰਦੇ ਆ, ਜੇ ਅਸੀਂ ਉੱਥੇ ਗੱਡੀ ਲਾਉਂਦੇ ਆ ਸਾਨੂੰ ਮਾਰ ਕਟਾਈ ਵੀ ਕਰਦੇ।
ਮਾਰ ਕਟਾਈ ਕਿਸੇ ਦੀ ਕਰਨੀ, ਤੁਸੀਂ ਸਾਰੇ ਵੇਖਦੇ ਹੋ। ਜਦੋਂ ਗਲਤ ਕੋਈ ਗੱਡੀ ਲਾਏਗਾ, ਹੁਣ ਇੱਕ ਗੱਡੀ ਅੱਗੇ ਲੱਗੀ ਹੈ, ਕੰਧ ਚਲਾ ਦਿਓ, ਉਹ ਰਾ- ਰਾਹ ਜਾਮ ਹੋ ਜਾਣਾ। ਇਹਨਾਂ ਨੇ ਸਵਾਰੀ ਲੈ ਕੇ ਤੁਰ ਪੈਣਾ, ਗੱਲ ਸਾਡੇ ਪੈ ਨਹੀਂ। ਕਈਆਂ ਦਾ ਸਮਾਨ ਸਮਾਨ ਗਵਾਚਾ ਸਾਡੀ ਯੂਨੀਅਨ ਦੇ ਵਿੱਚ ਸਰ, ਚਾਰ ਚਾਰ ਲੱਖ ਦਾ ਸੋਨਾ ਹੀ ਆਪ ਹੋ ਰਿਹਾ ਲੋਕਾਂ ਨੂੰ ਫੜੀਆਂ। ਅਸੀਂ ਇਹਨਾਂ ਦਾ ਇੱਕ ਟਾਈਮ ਲੈ ਲੈਂਦੇ ਹਾਂ ਵੀ ਦਸ ਦਿਨ ਦਾ ਜਾਂ ਹਫ਼ਤੇ ਦਾ ਟਾਈਮ ਦਿਓ, ਅਸੀਂ ਸਾਰਿਆਂ ਦੇ ਲਾਇਸੈਂਸ ਆਰਸੀਆਂ ਓਕੇ ਕਰਦੇ ਹਾਂ।
ਇਹ ਗੱਲ ਤੇ ਛੇ ਮਹੀਨੇ
ਥੋੜਿਆਂ ਦੇ ਰਹਿ ਗਏ, ਪਰ ਹੁਣ ਇਹ ਜਿਹੜੀਆਂ ਗੱਡੀਆਂ ਹੁਣ ਬਟਾਲੇ ਚੱਲਦੀਆਂ, ਇਹਨਾਂ ਦੀ ਜ਼ਿੰਮੇਵਾਰੀ ਚੁੱਕਣੇ ਵੀ ਚਲੋ ਇਹ ਵਿਚਾਰੇ ਇਹ ਵੀ ਰੋਟੀ ਕਮਾ ਕੇ ਖਾਂਦੇ ਰਹਿਣ।
ਕਿੰਨੀਆਂ ਫੜੀਆਂ ਹੁਣ ਗੱਡੀਆਂ ਨੇ?
ਲਗਭਗ ਪੰਜਾਹ ਗੱਡੀਆਂ ਹੈਗੀਆਂ ਜੀ।